ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਕੁਝ ਕਿਸਾਨੀ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦਾ ਵਿਰੋਧ ਹੋ ਰਿਹਾ ਵਾ, ਇਹਦਾ ਸਰਕਾਰ ਨੂੰ ਕਾਫੀ ਮਹਿੰਗਾ ਖਮਿਆਜ਼ਾ ਭੁਗਤਣਾ ਪੈ ਸਕਦਾ ਵਾ, ਨੁਕਸਾਨ ਹੋ ਸਕਦਾ ਵਾ। ਇਹਦਾ ਜਿਹੜਾ ਸਰਕਾਰ ਦਾ ਇਸ ਵੇਲੇ ਆਊਟਰੀਚ ਪ੍ਰੋਗਰਾਮ ਹੈ, ਭਾਵੇਂ ਉਹ ਨਸ਼ਿਆਂ ਦੇ ਖਿਲਾਫ ਆ ਜਾਂ ਭਾਵੇਂ ਹੋਰ ਮਸਲਿਆਂ ਨੂੰ ਲੈ ਕੇ ਆ, ਭਾਵੇਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆ, ਉਹਦੇ ਤੇ ਅਸਰ ਪਊਗਾ। ਤੁਸੀਂ ਵੇਖਿਆ ਹੀ ਆ ਕਿ ਮੁੱਖ ਮੰਤਰੀ ਦਾ ਵਿਰੋਧ ਹੋਇਆ, ਸਪੀਕਰ ਦਾ ਵਿਰੋਧ ਹੋਇਆ, ਇੱਕ ਦੋ ਮੰਤਰੀਆਂ ਦਾ ਵਿਰੋਧ ਹੋਇਆ, ਬਹੁਤ ਸਾਰੇ ਵਿਧਾਇਕਾਂ ਦਾ ਵਿਰੋਧ ਹੋਇਆ ਔਰ ਕਈ ਸਾਰੇ ਵਿਧਾਇਕਾਂ ਨੂੰ ਆਪਣੇ ਪ੍ਰੋਗਰਾਮ ਬਦਲਣੇ ਪਏ ਕਿਉਂਕਿ ਵਿਧਾਇਕਾਂ ਕੋਲ ਮੰਤਰੀਆਂ ਵਰਗੀ ਸਿਕਿਉਰਿਟੀ ਨਹੀਂ ਹੁੰਦੀ। ਸੋ ਕਈ ਥਾਵਾਂ ਤੇ ਪ੍ਰੋਗਰਾਮ ਕਰ ਹੀ ਨਹੀਂ ਸਕੇ। ਇਸ ਵੇਲੇ ਲੁਧਿਆਣੇ ਦੀ ਜ਼ਿਮਨੀ ਚੋਣ ਹੋ ਰਹੀ ਆ, ਹੋਣ ਵਾਲੀ ਆ, ਸੋ ਉਹਦੇ 'ਚ ਹੋ ਸਕਦਾ ਕੋਈ ਨਾ ਨੁਕਸਾਨ ਹੋਵੇ ਕਿਉਂਕਿ ਉਹ ਸ਼ਹਿਰੀ ਸੀਟ ਆ, ਪਰ ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਜਦੋਂ ਵੀ ਉਹਨਾਂ ਨੂੰ ਪਹੁੰਚਣਾ ਹੋਊਗਾ ਤਾਂ ਉਹਨਾਂ ਨੂੰ ਕਾਫੀ ਨੁਕਸਾਨ ਹੋ ਸਕਦਾ ਵਾ। ਪਹਿਲੀ ਗੱਲ ਤੇ ਕਿਸਾਨ ਜਥੇਬੰਦੀਆਂ ਜਿੰਨੇ ਤੱਕ ਇਕੱਠੀਆਂ ਨਹੀਂ ਹੁੰਦੀਆਂ, ਇਹ ਇੱਕ ਦੋ ਤਿੰਨ ਭਾਵੇਂ ਕਹਿ ਰਹੇ ਆ ਵੀ ਇਹ ਸਾਡੇ ਕੋਲ ਚੌਦਾਂ ਜਥੇਬੰਦੀਆਂ ਵਾ, ਪਰ ਪ੍ਰਾਇਮਰੀਲੀ ਦੋ ਜਾਂ ਤਿੰਨ ਜਥੇਬੰਦੀਆਂ ਇਸ ਮੂਵਮੈਂਟ ਨੂੰ ਹੁਣ ਤੱਕ ਚਲਾ ਰਹੀਆਂ ਵਾ। ਜੇ ਇਹਨਾਂ ਨੇ ਕੁਝ ਹਾਸਲ ਕਰਨਾ ਵਾ, ਜਿਵੇਂ ਦੋ ਹਜ਼ਾਰ ਵੀਹ ਇੱਕੀ 'ਚ ਹਾਸਲ ਕੀਤਾ ਸੀ, ਤਾਂ ਇਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਪਊ, ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਉਣਾ ਪਊ। ਜੇ ਜਦੋਂ ਉਸ ਵੇਲੇ ਪ੍ਰੋਗਰਾਮ ਸੀਗਾ ਤਿੰਨ ਖੇਤੀ ਬਿੱਲ, ਹੁਣ ਵੀ ਕੋਈ ਇੱਕ ਜਾਂ ਦੋ ਮਸਲੇ ਲੈ ਕੇ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਪੰਜਾਬ ਦੇ ਮਸਲੇ ਮੁੱਖ ਤੌਰ ਤੇ, ਕਿਉਂਕਿ ਇਹ ਪੰਜਾਬ ਦੀ ਜਥੇਬੰਦੀਆਂ ਵਾ, ਕਿ ਪੰਜਾਬ ਦੇ ਕਿਸਾਨਾਂ ਦੇ ਕੀ ਮਸਲੇ ਆ, ਉਹ ਲੈ ਕੇ ਅੱਗੇ ਵਧਣਾ ਪਊਗਾ। ਇੱਦਾਂ ਅੱਡ ਅੱਡ ਜਿਵੇਂ ਮਸਲੇ ਲੈ ਕੇ ਤੁਰਨਗੇ ਤੇ ਫਿਰ ਇਹਨਾਂ ਦੇ ਵਿੱਚ ਪਾਟੋ ਧਾੜ ਜਿਹੜੀ ਉਹ ਨਜ਼ਰ ਆਊਗੀ। ਸਰਕਾਰ ਇੱਕ ਜਾਂ ਦੂਜੇ ਨੂੰ ਵਿਨ ਓਵਰ ਕਰ ਲੈਂਦੀ ਆ, ਪਰ ਇਸ ਵੇਲੇ ਸਰਕਾਰ ਨੂੰ ਆਪਣਾ ਰਵੱਈਆ ਬਦਲਣਾ ਪਊਗਾ। ਉਹਨਾਂ ਨੂੰ ਕਿਸਾਨਾਂ ਦੇ ਨਾਲ ਜਿਹੜੀਆਂ ਵੀ ਜਥੇਬੰਦੀਆਂ ਐਜੀਟੇਸ਼ਨ ਕਰ ਰਹੀਆਂ ਜਾਂ ਕਈ ਨਹੀਂ ਵੀ ਕਰ ਰਹੀਆਂ, ਉਹਨਾਂ ਨਾਲ ਇੱਕ ਰਾਬਤਾ ਖੋਲ੍ਹਣਾ ਪਊਗਾ, ਸ਼ੁਰੂ ਕਰਨਾ ਪਊਗਾ। ਔਰ ਜਿਹੜਾ ਸਮਾਨ ਚੋਰੀ ਹੋਇਆ ਵਾ ਉਹ ਉਹਦੇ ਸਖਤੀ ਕਰਕੇ ਸਮਾਨ ਇਹਨਾਂ ਦਾ ਵਾਪਸ ਦੇਣਾ ਚਾਹੀਦਾ ਵਾ। ਜਿਨ੍ਹਾਂ ਨੇ ਸਮਾਨ ਚੋਰੀ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜਾ ਸੈਂਟਰ ਦੇ ਨਾਲ ਬਹੁਤੀਆਂ ਮੰਗਾਂ ਇਹਨਾਂ ਦੇ ਸੈਂਟਰ ਦੇ ਨਾਲ ਆ, ਸੋ ਸੈਂਟਰ ਨਾਲ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ ਉਹਦੇ 'ਚ ਪੰਜਾਬ ਸਰਕਾਰ ਨੂੰ ਇੱਕ ਪੁਲ ਬਣ ਕੇ ਕੰਮ ਕਰਨਾ ਹੋਵੇਗਾ, ਜੋ ਇਸ ਵੇਲੇ ਉਹ ਨਹੀਂ ਕਰ ਰਹੇ। ਔਰ ਕੁਝ ਚੀਜ਼ਾਂ ਦੇ ਵਿੱਚ ਜਿਵੇਂ ਹਰਿਆਣਾ ਤੇ ਰਾਜਸਥਾਨ, ਕੁਝ ਸਟੇਟਾਂ ਜਿਹੜੀਆਂ ਵਾ ਕੁਝ ਹੱਦ ਤੱਕ ਉਹ ਐਮ ਐਸ ਪੀ ਦਾਲਾਂ ਤੇ ਹੋਰ ਕੁਝ ਫਸਲਾਂ ਤੇ ਦਿੰਦੀਆਂ ਵਾ, ਉਸ ਤਰ੍ਹਾਂ ਦਾ ਸਿਸਟਮ ਪੰਜਾਬ ਦੇ ਵਿੱਚ ਵੀ ਲਿਆਉਣਾ ਪਊਗਾ। ਮੂੰਗੀ ਦੇ ਉੱਤੇ ਇਹਨਾਂ ਨੇ ਐਮ ਐਸ ਪੀ ਦੇਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਏ ਔਰ ਫਿਰ ਇਹਨਾਂ ਨੇ ਉਹ ਪ੍ਰੋਗਰਾਮ ਡਿਸਕੰਟੀਨਿਊ ਕਰਤਾ। ਸੋ ਉੱਦਾਂ ਦਾ ਪ੍ਰੋਗਰਾਮ ਇਹਨਾਂ ਨੂੰ ਦੁਬਾਰਾ ਅੱਗੇ ਲੈਣਾ ਪਊਗਾ। ਪੰਜਾਬ ਸਰਕਾਰ ਨੂੰ ਇਹ ਸਮਝਣਾ ਪਊਗਾ ਕਿ ਹੁਣ ਇੱਕ ਤਰੀਕੇ ਨਾਲ ਇਲੈਕਸ਼ਨ ਟਾਈਮ ਨੇੜੇ ਆ ਰਿਹਾ ਵਾ, ਡੇਢ ਸਾਲ ਰਹਿ ਗਿਆ ਵਾ, ਛੇ ਮਹੀਨੇ ਤੇ ਕੈਂਪੇਨਿੰਗ 'ਚ ਲੰਘ ਜਾਂਦੇ ਆ। ਔਰ ਚਾਰ ਪੰਜ ਮੁੱਖ ਵਰਗ ਹੁੰਦੇ ਆ ਇਲੈਕਸ਼ਨ ਦੇ ਵਿੱਚ ਜਿਹੜਾ ਬਹੁਤ ਵੱਡਾ ਹਿੱਸਾ ਪਾਉਂਦੇ ਆ। ਇੱਕ ਕਰਮਚਾਰੀ ਵਰਗ, ਕਰਮਚਾਰੀ ਵਰਗ ਜਿਹੜਾ ਵਾ ਹਮੇਸ਼ਾ ਸੱਤਾਧਰ ਪਾਰਟੀ ਨਾਲ ਨਾਰਾਜ਼ ਰਹਿੰਦਾ ਵਾ। ਇਹ ਵੀ ਵਰਗ ਜਿਹੜਾ ਵਾ ਇਹ ਕਾਫੀ ਹੱਦ ਤੱਕ ਨਾਰਾਜ਼ ਆ, ਮੁਜ਼ਾਹਰੇ ਕਰ ਰਹੇ ਆ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ। ਦੂਸਰਾ ਵਰਗ ਹੈ ਇੰਡਸਟਰੀ। ਇੰਡਸਟਰੀ ਜਿਹੜੀ ਆ, ਕਿਉਂਕਿ ਇੱਥੇ ਨਿਵੇਸ਼ ਨਹੀਂ ਆ ਰਿਹਾ, ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਜਾਂ ਕਈ ਸਾਲਾਂ ਤੋਂ ਬਣੇ ਹੋਏ ਨੇ, ਇਹਦੇ ਕਰਕੇ ਇੰਡਸਟਰੀ ਵੀ ਜਿਹੜੀ ਆ ਉਹ ਸ਼ਾਇਦ ਇੱਕ ਚਾਹੂਗੀ ਕੋਈ ਸਰਕਾਰ ਇਹੋ ਜਿਹੀ ਆਵੇ ਜਿਹੜੀ ਨਿਵੇਸ਼ ਲਿਆ ਸਕੇ। ਯੂਥ ਜਿਹੜਾ ਵਾ ਉਹਨੂੰ ਕਿਉਂਕਿ ਨੌਕਰੀਆਂ ਨਹੀਂ ਮਿਲ ਰਹੀਆਂ, ਸਰਕਾਰ ਭਾਵੇਂ ਲੱਖ ਵਾਅਦਾ ਕਰੇ, ਜੇ ਅਸੀਂ ਦਾਅਵਾ ਕਰੇ ਅਸੀਂ ਪੰਜਾਹ ਹਜ਼ਾਰ ਨੌਕਰੀਆਂ ਦੇਤੀਆਂ, ਸੱਠ ਹਜ਼ਾਰ ਨੌਕਰੀਆਂ ਦੇਤੀਆਂ, ਅਸਲੀਅਤ ਇਹ ਆ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਦੀ ਭਾਲ ਆ, ਨਹੀਂ ਮਿਲ ਰਹੀਆਂ। ਠੀਕ ਆ, ਦਲਿਤ ਭਾਈਚਾਰਾ ਜਾਂ ਗਰੀਬ ਲੋਕ ਜਿਹੜੇ ਨੇ, ਫਿਰ ਮੁਫਤ ਬਿਜਲੀ ਨਾਲ ਤੁਸੀਂ ਉਹਨਾਂ ਨੂੰ ਖੁਸ਼ ਕਰਤਾ, ਲੇਕਿਨ ਜੇ ਕਿਸਾਨ ਵੀ ਨਾਰਾਜ਼ ਹੋ ਗਏ ਤੇ ਫਿਰ ਬਹੁਤ ਵੱਡਾ ਵਰਗ ਤੁਹਾਡੇ ਤੋਂ ਨਾਰਾਜ਼ ਹੋ ਜਾਊਗਾ। ਸਿਰਫ ਦਲਿਤ ਭਾਈਚਾਰੇ ਨਾਲ ਜਾਂ ਗਰੀਬ ਲੋਕਾਂ ਦੇ ਨਾਲ ਤੁਸੀਂ ਚੋਣ ਨਹੀਂ ਜਿੱਤ ਸਕੋਗੇ। ਸੋ ਇਸ ਕਰਕੇ ਸਰਕਾਰ ਨੂੰ ਆਪਣਾ ਰਵੱਈਆ ਬਦਲਣਾ ਪਊਗਾ, ਆਊਟਰੀਚ ਪ੍ਰੋਗਰਾਮ ਕਰਨ ਵਾਸਤੇ ਸਾਰੇ ਵਰਗਾਂ ਦੇ ਨਾਲ ਪਹੁੰਚ ਕਰਨੀ ਪਊਗੀ ਔਰ ਇਹ ਜਿਹੜੀ ਇਸ਼ਤਿਹਾਰਬਾਜ਼ੀ ਤੋਂ ਛੱਡ ਕੇ ਵਾਕਈ ਕੁਝ ਮਸਲੇ ਜਿਹੜੇ ਨੇ ਉਹਨਾਂ ਨੂੰ ਉਹਨਾਂ ਦੇ ਹੱਲ ਕਰਨ ਵੱਲ ਕੋਸ਼ਿਸ਼ ਕਰਨੀ ਪਵੇਗੀ।